ਖਬਰ ਪਠਾਨਕੋਟ ਤੋਂ ਹੈ, ਜਿੱਥੋਂ ਦੇ ਪਿੰਡ ਮਾਮੂਨ ਵਿੱਚ ਇੱਕ ਮਹਿਲਾ ਨੇ ਸੱਤ ਸ਼ੱਕੀ ਵਿਅਕਤੀਆਂ ਨੂੰ ਦੇਖਿਆ ਸੀ, ਜਿਨ੍ਹਾਂ ਨੇ ਔਰਤ ਤੋਂ ਪਾਣੀ ਮੰਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਸ਼ੱਕੀਆਂ ਦੇ ਸਕੈਚ ਬਣਵਾ ਕੇ ਜਾਰੀ ਕਰ ਦਿੱਤੇ ਹਨ। ਇਸ ਘਟਨਾ ਤੋਂ ਬਾਅਦ ਗੁਰਦਾਸਪੁਰ ਪੁਲਿਸ ਨੇ ਵੀ ਸਰਹੱਦ ਨਾਲ ਲੱਗਦੇ ਪਿੰਡਾਂ 'ਚ ਅਲਰਟ ਜਾਰੀ ਕਰ ਦਿੱਤਾ ਹੈ ਅਤੇ ਸ਼ੱਕੀ ਵਿਅਕਤੀਆਂ ਦੇ ਸਕੈਚ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੇ ਨੇ, ਤਾਂ ਜੋ ਲੋਕ ਇਹਨਾਂ ਸ਼ੱਕੀਆਂ ਬਾਰੇ ਪੁਲਿਸ ਨੂੰ ਸੂਚਿਤ ਕਰ ਸਕਣ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਐਸਐਸਪੀ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ ਨੇ ਦੱਸਿਆ ਕਿ ਪਠਾਨਕੋਟ 'ਚ ਸ਼ੱਕੀ ਨਜ਼ਰ ਆਉਣ ਤੋਂ ਬਾਅਦ ਪਠਾਨਕੋਟ 'ਚ ਅਲਰਟ ਦੇ ਚੱਲਦਿਆਂ ਗੁਰਦਾਸਪੁਰ ਜ਼ਿਲ੍ਹੇ ਵਿੱਚ ਵੀ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਸਰਹੱਦੀ ਖੇਤਰ ਦੀਨਾਨਗਰ, ਮਕੌੜਾ, ਪੱਤਣ, ਰਾਵੀ ਦਰਿਆ ਤੋਂ ਪਾਰ ਪੈਂਦੇ ਪਿੰਡਾਂ ਅਤੇ ਦੁਰਾਂਗਲਾ, ਬਹਿਰਾਮਪੁਰ ਆਦਿ ਪਿੰਡਾਂ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ ਅਤੇ ਸ਼ੱਕੀ ਵਿਅਕਤੀਆਂ ਦੇ ਸਕੈਚ ਵੀ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੇ ਗਏ ਨੇ, ਤਾਂ ਜੋ ਲੋਕ ਇਹਨਾਂ ਸ਼ੱਕੀਆਂ ਬਾਰੇ ਪੁਲਿਸ ਨੂੰ ਜਾਣਕਾਰੀ ਦੇ ਸਕਣ। ਉਨ੍ਹਾਂ ਕਿਹਾ ਕਿ ਸਰਹੱਦੀ ਇਲਾਕਿਆਂ ਦੇ ਆਲੇ ਦੁਆਲੇ ਤਲਾਸ਼ੀ ਮੁਹਿੰਮ ਵੀ ਚਲਾਈ ਜਾ ਰਹੀ ਹੈ। ਉਨ੍ਹਾਂ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਜੇਕਰ ਕਿਸੇ ਨੂੰ ਕੋਈ ਸ਼ੱਕੀ ਵਸਤੂ ਜਾਂ ਵਿਅਕਤੀ ਨਜ਼ਰ ਆਉਂਦਾ ਹੈ ਤਾਂ ਉਹ ਤੁਰੰਤ ਪੁਲਿਸ ਨੂੰ ਸੂਚਿਤ ਕਰਨ।
ਕੱਲ ਪਰਸੋਂ ਜਿਹੜੀ ਇੱਕ ਇਨਪੁਟ ਆਈ ਸੀ, ਉਹ ਪਠਾਨਕੋਟ ਦੇ ਵਿੱਚ ਸੀਗੀ। ਹਾਲਾਂਕਿ ਆਪਣੇ ਇੱਥੇ ਕੋਈ ਇਸ ਤਰ੍ਹਾਂ ਦੀ ਮੂਵਮੈਂਟ ਹਲੇ ਨਹੀਂ ਦੇਖੀ ਗਈ ਹੈ, ਬਟ ਅਸੀਂ ਜਿਹੜਾ ਪਠਾਨਕੋਟ ਤੋਂ ਲੱਗਦਾ ਹੋਇਆ ਸਾਡਾ ਏਰੀਆ ਹੈ ਦੀਨਾਨਗਰ, ਬਹਿਰਾਮਪੁਰ, ਉਹਨੂੰ ਅਲਰਟ ਤੇ ਕੀਤਾ ਹੋਇਆ ਹੈ। ਚਾਰੋਂ ਪਾਸੇ ਜਿੱਥੇ ਜਿੱਥੇ ਸਸਪੈਕਟਡ ਲੋਕੈਲਿਟੀਜ਼ ਹੈ ਜਾਂ ਫਿਰ ਅ, ਬੇਆਬਾਦ ਏਰੀਆ ਹੈ, ਉੱਥੇ ਸਰਚ ਆਪਰੇਸ਼ਨ ਕੀਤੇ ਜਾ ਰਹੇ ਹਨ। ਸਪੈਸ਼ਲੀ ਉਹਨਾਂ ਦੇ ਜਿਹੜੇ ਸਕੈਚ ਜਾਰੀ ਕੀਤੇ ਗਏ ਹੈ, ਉਹ ਲੋਕਾਂ ਦੇ ਵਿੱਚ ਸਰਕੂਲੇਟ ਕੀਤੇ ਗਏ ਹਨ ਤੇ ਲੋਕਾਂ ਨੂੰ through WhatsApp messages also aware ਕੀਤਾ ਗਿਆ ਕਿ ਕਿਤੇ ਵੀ ਕੋਈ ਸਸਪੀਸ਼ੀਅਸ ਬੰਦਾ ਨਜ਼ਰ ਆਉਂਦਾ ਹੈ ਤਾਂ ਇਮੀਡੀਏਟਲੀ ਪੁਲਿਸ ਨੂੰ ਸੂਚਨਾ ਦਿੱਤੀ ਜਾਏ।
ਸਰ, ਜਿਸ ਤਰ੍ਹਾਂ ਮਕੌੜਾ ਪੱਤਣ ਰਾਵੀ ਦਰਿਆ ਤੋਂ ਪਾਰ ਵਸਦਾ ਜਿਹੜਾ ਪਿੰਡ ਵਾ, ਉਹਨਾਂ ਵਿੱਚ ਵੀ ਕੀਤਾ ਜਾ ਰਿਹਾ ਕੋਈ ਅਲਰਟ ਵਗੈਰਾ ਸਰ?
ਨਹੀਂ, ਉਸ ਪਾਸੇ ਵੀ ਕੀਤਾ ਜਾ ਰਿਹਾ। ਸਾਡੀ ਨਾਕਾ ਅ, ਸਾਡਾ ਸਾਡੀ ਉੱਥੇ ਇੱਕ ਚੈੱਕ ਪੋਸਟ ਵੀ ਹੈਗੀ, ਮਕ- ਮਰਾੜਾ ਦੀ ਚੈੱਕ ਪੋਸਟ ਹੈ, ਮਕੌੜਾ ਦੀ ਵੀ ਚੈੱਕ ਪੋਸਟ ਹੈ। ਸੋ ਉੱਥੇ ਪੈਟਰੋਲਿੰਗ ਵੀ ਹੁੰਦੀ ਹੈ, ਬਾਈਕ ਪੈਟਰੋਲਿੰਗ ਵੀ ਹੁੰਦੀ ਹੈ। ਸਾਡੇ ਅ, ਜਿਹੜੇ ਬੀਪੀ ਟਰੈਕਟਰਸ ਉੱਥੇ ਸਟੇਸ਼ਨਰੀ ਖੜੇ ਵੀ ਰਹਿੰਦੇ ਆ ਤੇ ਨਾਕਾ ਚੈਕਿੰਗ ਵੀ ਕਰਦੇ ਆ, ਕਿਉਂਕਿ ਉਹ ਬੜਾ ਹੀ ਅ, ਸੁਨਸਾਨ ਜਿਹਾ ਏਰੀਆ, ਉੱਥੇ ਬਹੁਤ ਕਮ ਮੂਵਮੈਂਟ ਹੁੰਦੀ ਹੈ। ਸੋ ਜੋ ਵੀ ਕੋਈ ਮੂਵਮੈਂਟ ਹੁੰਦੀ ਹੈ, ਉਹ ਡਾਇਰੈਕਸ਼ਨ ਦਿੱਤੇ ਗਏ ਕਿ ਹਰ ਇੱਕ ਬੰਦੇ ਦੀ ਚੈਕਿੰਗ ਤੇ ਫਰਿਸਕਿੰਗ ਕੀਤੀ ਜਾਏ। ਅ, ਅਸੀਂ ਅਲਰਟ ਤੇ ਹੈਗੇ ਹਾਂ, ਹਲੇ ਇਸ ਤਰ੍ਹਾਂ ਦੀ ਕੋਈ ਅ, ਚਿੰਤਾ ਵਾਲੀ ਬਾਤ ਇੱਥੇ ਨਹੀਂ ਹੈਗੀ, ਬਟ ਅਸੀਂ ਫਿਰ ਵੀ ਅਲਰਟ ਤੇ ਹਾਂ ਐਂਡ ਚੈਕਿੰਗ ਜੋ ਹੈ ਕੰਟੀਨਿਊ ਕੀਤੀ ਜਾ ਰਹੀ ਹੈ।
ਸਰ, ਕਿੰਨੇ ਸੰਦਿਗਧ ਨੇ ਜਿਹਨਾਂ ਦੇ ਸਕੈਚ ਜਾਰੀ ਕੀਤੇ ਗਏ ਨੇ?
ਅ, ਫਿਲਹਾਲ ਜਿਹੜੇ ਆ ਉਹਨਾਂ ਨੇ ਜੋ ਲਾਈਵ ਉੱਤੇ ਵਿਟਨੈਸ ਸੀਗੇ, ਉਹਨਾਂ ਨੇ ਜਿਸ ਤਰ੍ਹਾਂ ਅ, ਦੇਖਿਆ ਹੈ, ਉਹ ਅ, ਕਰੀਬ ਛੇ ਤੋਂ ਸੱਤ ਵਿਅਕਤੀ ਸੀਗੇ ਜੋ ਸੰਦਿਗਧ ਹੈਗੇ, ਉਹਨਾਂ ਤੇ ਜਾਰੀ ਕੀਤੇ ਹਨ, ਬਟ ਉਹਨਾਂ ਦੀ ਹਲੇ ਭਾਲ ਚੱਲ ਰਹੀ ਹੈ। ਕੰਸਰਨ ਡਿਸਟ੍ਰਿਕਟ ਪੁਲਿਸ ਜੋ ਉਹਦੇ ਤੇ ਵਰਕ ਕਰ ਰਹੀ ਹੈ।
ਆਪਣੇ ਏਰੀਏ 'ਚ ਪੋਸਟਰ ਲਗਾਏ ਗਏ ਇੱਧਰ ਦੀਨਾਨਗਰ, ਗੁਰਦਾਸਪੁਰ ਵਾਲੇ?
ਤੇ ਉਹ ਥਰੂ ਸੋਸ਼ਲ ਮੀਡੀਆ ਜਿਹੜਾ ਉਹਨਾਂ ਦਾ ਮੈਸੇਜ ਹੈ ਪੁਲਿਸ ਵੱਲੋਂ ਜਿਹੜਾ ਸਰਕੂਲੇਟ ਕੀਤਾ ਗਿਆ, ਉਹ ਜਿਹੜਾ ਹੈ ਉਹ ਸਰਕੂਲੇਟ ਕੀਤਾ ਗਿਆ। ਥਾਣੇ ਲੈਵਲ ਤੇ ਲੋਕਲ ਲੋਕਾਂ ਨੂੰ ਜਿਹੜਾ ਹੈ ਉਹ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ। ਪੋਸਟਰਸ ਪ੍ਰਿੰਟ ਆਊਟ ਕਰਕੇ ਲਾਏ ਗਏ ਹਨ ਤਾਂ ਕਿ ਆਮ ਜਨਤਾ ਨੂੰ ਵੀ ਉਹਦੇ ਬਾਰੇ ਸੂਚਨਾ ਹੋਏ। ਜਦੋਂ ਇਹ ਉਹ ਵੈਰੀਫਾਈ ਹੋ ਕੇ ਕਲੀਅਰ ਹੋ ਜਾਂਦਾ ਹੈ, ਤਾਂ ਉਹ ਵੀ ਅਪਡੇਟ ਕੀਤੀ ਜਾਏਗੀ।
ਸਰ, ਦੀਨਾਨਗਰ ਦੇ ਨਾਲ ਦੇ ਪਿੰਡਾਂ 'ਚ ਕਿੰਨੇ ਸਰਚ ਆਪਰੇਸ਼ਨ ਕੀਤਾ ਗਿਆ ਜੀ?
ਕੱਲ ਵੀ ਉੱਥੇ ਅ, ਦੋ ਸਰਚ ਆਪਰੇਸ਼ਨ ਜਿਹੜੇ ਦੀਨਾਨਗਰ, ਬਹਿਰਾਮਪੁਰ ਦੇ ਵਿੱਚ ਕੀਤੇ ਗਏ ਹਨ, ਅੱਜ ਵੀ ਕੀਤੇ ਜਾ ਰਹੇ ਹਨ। ਸੋ ਬੇਸਿਕਲੀ ਇਹ ਲੋਕੈਲਿਟੀ ਵਾਈਜ਼ ਕੀਤੇ ਜਾ ਰਹੇ ਹਨ, ਜਿੱਥੇ ਵੀ ਐਡਜੋਇਨਿੰਗ ਏਰੀਆ ਹੈ ਜਾਂ ਜੋ ਇਸ ਤਰ੍ਹਾਂ ਦਾ ਬੇਆਬਾਦ ਹੈ, ਕਈ ਰੇਲਵੇ ਲਾਈਨ ਦੇ ਨੇੜੇ ਦੇ ਹਨ, ਕਈ ਪੁਰਾਣੀ ਬਿਲਡਿੰਗਸ ਹੈ, ਸੋ ਜਿਹਨੂੰ ਕੋਈ ਠਹਿਰ ਬਣਾ ਸਕਦਾ ਹੈ ਜਾਂ ਜਿੱਥੇ ਕੋਈ ਰਹਿ ਸਕਦਾ, ਸੋ ਇਸ ਤਰ੍ਹਾਂ ਦੀ ਚੀ- ਅ, ਜਿਹੜੀ ਲੋਕੈਲਿਟੀਜ਼ ਉਹਨੂੰ ਸਰਚ ਕੀਤਾ ਜਾ ਰਿਹਾ ਹੈ। ਮੁਹੱਲੇ ਦੇ ਵਿੱਚ ਉੱਦਾਂ ਵੀ ਲੋਕ ਰਹਿੰਦੇ ਤਾਂ ਉਹ ਇਨਫੋਰਮ ਕਰੀ ਦਿੰਦੇ ਸਾਨੂੰ। ਲਾਸਟ ਟਾਈਮ ਵੀ ਸਾਨੂੰ ਇਨਫੋਰਮੇਸ਼ਨ ਆਈ ਸੀ, ਅਸੀਂ ਉਹਨੂੰ ਵੈਰੀਫਾਈ ਕੀਤਾ ਸੀ।
ਸਰ, ਜਿਸ ਤਰ੍ਹਾਂ ਕੱਲ ਕਾਰਗਿਲ ਵਿਜੇ ਦਿਵਸ ਵੀ ਹੈਗਾ ਵਾ, ਲੱਗਦਾ ਵੀ ਕੋਈ ਸ਼ਰਾਰਤੀ ਅਨਸਰ ਜਾਂ ਉਹੋ ਜਿਹੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ ਹੋਵੇ?
ਨਹੀਂ, ਅਭੀ ਸਾਡੇ ਕੋਲ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਨਹੀਂ ਹੈ, ਬਟ ਅਸੀਂ ਫਿਰ ਵੀ ਅਲਰਟ ਤੇ ਹੈਗੇ। ਅਸੀਂ ਆਪਣੇ ਪੁਲਿਸ ਸਟੇਸ਼ਨਸ ਨੂੰ ਐਡਵਾਈਜ਼ਰੀਜ਼ ਜਾਰੀ ਕੀਤੀ ਹੈ ਕਿ ਉਹ ਜਿਹੜਾ ਹੈ ਆਪਣੇ ਅ, ਜਿੰਨੇ ਵੀ ਏਰੀਆ ਹੈ ਉਹਨਾਂ ਦੇ ਅੰਦਰ ਪੈਂਦੇ ਆ, ਉੱਥੇ ਚੈਕਿੰਗ ਤੇ ਸਰਚ ਆਪਰੇਸ਼ਨ ਪ੍ਰੋਪਰਲੀ ਕਰਦੇ ਰਹਿਣ ਐਂਡ ਪੀਸੀਆਰ ਤੇ ਜਿਹੜੇ ਪੈਟਰੋਲਿੰਗ ਵਹੀਕਲਸ ਹੈ ਉਹ ਸਪੈਸ਼ਲੀ ਅਲਰਟ ਤੇ ਰਹਿਣ। ਕਿੱਥੇ ਵੀ ਕੋਈ ਸੰਦਿਗਧ ਜਾਂ ਕੋਈ ਸਸਪੈਕਟਡ ਗੱਡੀ ਜਾਂ ਕੋਈ ਵਿਅਕਤੀ ਨਜ਼ਰ ਆਉਂਦਾ ਹੈ, ਉਹਦੀ ਚੈਕਿੰਗ ਥੋਰਲੀ ਕੀਤੀ ਜਾਏ।